ਪ੍ਰੋਗਰਾਮ ਕੰਮੀਆਂ ਦੇ ਵੇਹੜੇ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ। ਇੱਕ ਬਜ਼ੁਰਗ ਮਾਤਾ ਹੈ, ਉਹ ਆਪਣੀ ਰੇਹੜੀ ਹੈ, ਅੰਮ੍ਰਿਤਧਾਰੀ ਮਾਤਾ ਹੈ, ਕਾਫੀ ਉਮਰ ਹੈ ਤੇ ਉਹ ਰੇਹੜੀ ਦੇ ਉੱਤੇ ਸਬਜ਼ੀ ਵੇਚਦੀ ਹੈ।
ਕੱਦੂ ਲਓ, ਪੇਠਾ ਲਓ, ਤੋਰੀਆਂ ਲਓ, ਅਰਬੀ ਲਓ, ਚੌਲੇ ਲਓ, ਨਿੰਬੂ ਲਓ।
ਸਬਜ਼ੀ ਵੇਚਣ ਦਾ ਕੰਮ ਕਦੋਂ ਕੀਤਾ?
30-25 ਸਾਲ ਜੀ।
30-32 ਸਾਲ ਤੋਂ ਆਪ ਇਹ ਰੇਹੜੀ ਲੈ ਗਏ ਹੈ?
ਹਾਂਜੀ। ਹਾਂਜੀ, ਰੇਹੜੀ ਤੇ ਜੀ। ਪਤੀ ਗੁਜ਼ਰਿਆ ਹੋਇਆ ਜੀ, 4 ਸਾਲ ਹੋ ਗਏ।
4 ਸਾਲ ਹੋ ਗਏ।
ਹਾਂਜੀ।
ਇੰਨੀ ਉਮਰ 'ਚ ਰੇਹੜੀ ਖਿੱਚਣੀ
ਖਿੱਚਣੀ ਪੈਂਦੀ ਆ, ਗਰੀਬੀ ਕੰਮ ਕਾਰ ਕਰਾਉਂਦੀ ਆ ਪੁੱਤ।
ਔਖਾ ਤਾਂ ਬਹੁਤ ਹੋ ਜਾਂਦਾ।
ਔਖਾ ਪੁੱਤ, ਪਰ ਐਂ ਦੁਖਦੇ ਨੇ ਜਿਵੇਂ ਪਾਕ ਪਈ ਹੁੰਦੀ ਆ ਪੁੱਤ।
ਤੁਰ ਤੁਰ ਕੇ ਹੈ, ਖਿੱਚ ਖਿੱਚ ਕੇ।
ਹਾਂਜੀ। ਮੈਂ ਕੱਲੀ ਆ ਜੀ, ਮੇਰੀ ਹੁਣ ਆਮਲੀਆਂ ਨੇ ਕਣਕ ਵੀ ਚੱਕ ਲਈ ਜੀ, ਘਰੇ ਕਣਕ ਵੀ ਖਾਣ ਨੂੰ ਨਹੀਂ।
ਮਤਲਬ ਤੂੰ ਇੱਧਰ ਆ ਜਾਂਦੀ ਆ ਮਗਰੋਂ?
ਹਾਂਜੀ ਹਾਂ, ਮਗਰੋਂ ਕਣਕ ਲੈ ਗਈ ਜੀ। ਜੇ ਬਾਹਰ ਲੱਗਦਾ ਹੁੰਦਾ ਕਣਕ ਕਾਹਨੂੰ ਚੱਕਦੇ, ਕੰਧ ਵੀ ਡਿੱਗੀ ਪਈ ਹੈ ਜਿੱਥੇ ਬੈਠੀ ਤੇ ਉਹ ਵੀ ਡਿੱਗ ਗਿਆ ਪਿਆ ਪੁੱਤ।
ਮਤਲਬ ਘਰ ਦੇ ਬੁਰੇ ਹਾਲ ਹੀ ਆ।
ਹਾਂਜੀ, ਬੁਰਾ ਹਾਲ। ਤੜਕੇ 5 ਵਜੇ ਜਾਂਦੇ ਆ ਜੀ, ਸਬਜ਼ੀ ਲੈ ਆਉਂਦੇ ਆ ਜੀ, ਕੋਈ 2000 ਦੀ ਵੀ ਲੈ ਆਉਂਦੇ ਆ, 3 ਦੀ ਵੀ ਲੈ ਆਉਂਦੇ ਆ ਜੀ।
ਕਹਿੰਦੇ
ਰੁਪਈਆ ਰੁਪਈਆ ਨਿਕਲਦੇ, ਮਹਿੰਗਾਈ ਆ ਜੀ। ਜਦੋਂ ਮੀਂਹ ਪੈਂਦਾ ਪੱਲੇ ਵੀ ਪੈ, ਕੱਲ ਮੀਂਹ ਪੈਂਦਾ ਸੀ ਪੱਲੇ ਪੈ ਗਏ ਜੀ।
ਪੱਲੇ ਪੈ ਗਏ ਹੈ
ਹਾਂਜੀ।
ਜਿਹਨੂੰ ਗੁਰੂ ਨਾਨਕ ਨੇ ਆਪਦੇ ਸਿੱਖ ਕਿਹਾ, ਮਤਲਬ ਉਹ ਦਰਸ਼ਨ ਤੁਹਾਨੂੰ ਇਹਨਾਂ ਲੋਕਾਂ 'ਚੋਂ ਮਿਲਣਗੇ ਜਿਹੜੇ ਕਿਰਤ ਕਰਦੇ ਆ, ਅੰਮ੍ਰਿਤ ਛਕਿਆ ਹੋਇਆ। ਗੁਰੂ ਨਾਨਕ ਇਹਨਾਂ ਲੋਕਾਂ 'ਚ ਵਸਦਾ, ਇਹ 'ਚ ਕੋਈ ਸ਼ੱਕ ਨਹੀਂ। ਨੀਚਾਂ ਅੰਦਰ ਨੀਚ ਜਾਤ, ਨੀਚੀ ਹੁਅਤ ਨੀਚ ਵਾਲੀ ਗੱਲ ਜਿਹੜੀ ਆ ਉਹ ਇੱਥੇ ਹੈ, ਇਹਨਾਂ ਲੋਕਾਂ ਦੇ ਵਿੱਚ ਹੈ। ਸਾਰਾ ਦਿਨ ਹੀ ਇਹ ਲੰਘ ਜਾਂਦਾ ਹੈ।
ਸਾਰਾ ਦਿਨ ਹੀ ਲੰਘ ਜਾਂਦਾ ਜੀ।
ਕੋਈ ਆਉਂਦਾ ਸੁੱਖ ਦਾ ਸਾਹ ਆਇਆ ਕਦੇ?
ਨਾ ਜੀ, ਸੁੱਖ ਦਾ ਥਾਂ ਤਾਂ ਹੁਣ ਗਾਹਾਂ ਕੀ ਆਊਗਾ।
ਜੀ ਕਰਦਾ ਵੀ ਐਂ ਟਿਕ ਕੇ ਬਹਿ ਜਾ, ਹੁਣ ਬਹੁਤ ਕੰਮ ਕਰ ਲਿਆ।
ਉੱਥੇ ਟਿਕਿਆ ਨਹੀਂ ਜਾਂਦਾ, ਕੀ ਕਰਾਂ, ਦਵਾਈ ਕੌਣ ਲਵਾਊਗਾ?
ਸਿਹਤ ਕਿਵੇਂ, ਬਿਮਾਰੀਆਂ ਉਹ ਤੋਂ ਬਚੀਆਂ ਕਿ ਹਜੇ ਨਹੀਂ?
ਉਹ ਸਾਹ ਦੀ ਪ੍ਰੋਬਲਮ ਵਿੱਚ ਦਵਾਈ ਲਈ ਹੈ ਜੀ। ਤਾਂ ਬਥੇਰਾ ਕਰਦਾ ਪੱਖੇ ਥੱਲੇ ਬੈਠੇ ਰਹੀਏ ਪੁੱਤ, ਫਿਰ ਗਰੀਬੀ ਆ।
ਜਿਵੇਂ ਹੁਣ ਇੰਨੀ ਗਰਮੀ ਹੁੰਦੀ ਹੈ, ਜਾਨ ਹੀ ਕੱਢ ਦਿੰਦੀ ਹੋਊ ਤਾਂ।
ਹੋਰ ਜਾਨ ਕੱਢ ਦਿੰਦੇ ਪੁੱਤ, ਜਿਵੇਂ ਮੀਂਹ ਪੈਂਦਾ ਐ ਮੁੜਕਾ ਚ ਆਉਂਦਾ।
ਚਾਹੁੰਦੀ ਕੀ ਆ ਮਾਂ, ਮਤਲਬ ਵੀ ਕੀ ਤੇਰੀ ਕਿਸ ਤਰੀਕੇ ਨਾਲ ਮਦਦ ਹੋ?
ਮਦਦ ਪੁੱਤ ਮੇਰਾ ਘਰ ਪੈ ਜੇ ਮਾੜਾ ਮੋਟਾ, ਕੋਈ ਮੇਰਾ ਮਾੜੀ ਮੋਟੀ ਪੈਨਸ਼ਨ ਲੱਗ ਜੇ ਪੈਸਾ ਆਉਂਦਾ।
ਪੈਨਸ਼ਨ ਤੇਰੀ ਲੱਗੀ ਨਹੀਂ?
ਪੈਨਸ਼ਨ 1500 ਆਉਂਦਾ ਪੁੱਤ, ਉਹ ਤਾਂ ਉਦੋਂ ਵੀ ਪਹਿਲਾਂ ਚੱਲ ਜਾਂਦੇ ਨੇ ਬਿਮਾਰੀ ਨੇ।
ਉਹ ਤਾਂ ਲੰਘ ਜਾਂਦਾ, ਉਹਦਾ ਤਾਂ ਕੋਈ ਫਾਇਦਾ ਨਹੀਂ। ਪ੍ਰੋਗਰਾਮ ਕੰਮੀਆਂ ਦੇ ਵੇਹੜੇ ਦੇ ਤਹਿਤ ਅੱਜ ਅਸੀਂ ਪਿੰਡ ਧਨੌਲਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਇੱਕ ਬਜ਼ੁਰਗ ਮਾਤਾ ਹੈ, ਉਹ ਆਪਣੀ ਰੇਹੜੀ ਹੈ, ਅੰਮ੍ਰਿਤਧਾਰੀ ਮਾਤਾ ਹੈ, ਕਾਫੀ ਉਮਰ ਹੈ ਤੇ ਉਹ ਰੇਹੜੀ ਦੇ ਉੱਤੇ ਸਬਜ਼ੀ ਵੇਚਦੀ ਹੈ। ਕੀ ਵਜ੍ਹਾ ਰਹਿੰਦੀ ਹੈ ਕਿ ਸਾਰੀ ਜ਼ਿੰਦਗੀ ਕੰਮੀਆਂ ਦੀ ਇਸ ਹਾਲਾਤਾਂ ਦੇ ਵਿੱਚ ਲੰਘ ਜਾਂਦੀ ਹੈ ਕਿ ਪਹਿਲਾਂ ਜਿਹੜੀ ਗਰੀਬੀ ਦੇ ਵਿੱਚੋਂ ਹੀ ਜ਼ਿੰਦਗੀ ਦੀ ਸ਼ੁਰੂਆਤ ਹੁੰਦੀ ਹੈ, ਬਚਪਨ ਵੀ ਗਰੀਬੀ ਦੇ ਵਿੱਚ ਦਿਹਾੜੀਆਂ 'ਚ ਲੰਘਦਾ ਹੈ, ਜਵਾਨੀ ਵੀ ਇਹ 'ਚ ਲੰਘਦੀ ਹੈ ਤੇ ਅੰਤ ਬੁਢਾਪਾ ਵੀ ਇੱਥੇ ਆ ਜਾਂਦਾ ਹੈ। ਇਸੇ ਸਾਰੇ ਵਿਸ਼ੇ ਤੇ ਗੱਲਬਾਤ ਕਰਨੀ ਹੈ ਸਾਡੇ ਨਾਲ ਬਜ਼ੁਰਗ ਮਾਤਾ ਨੇ। ਮਾਤਾ, ਕੀ ਨਾਂ ਤੁਹਾਡਾ?
ਮਹਿੰਦਰ ਕੌਰ ਆ ਜੀ।
ਮਹਿੰਦਰ।
ਹਾਂਜੀ।
ਕਿਹੜਾ ਪਿੰਡ ਹੈ?
ਧਨੌਲਾ ਜੀ।
ਖਾਸ ਹੈ, ਇੱਥੋਂ ਦੇ ਰਹਿਣ ਵਾਲੀ ਹੈ?
ਹਾਂਜੀ ਹਾਂਜੀ, ਇੱਥੋਂ ਦੇ ਰਹਿਣ ਵਾਲੇ।
ਮਾਤਾ, ਇਹ ਸਬਜ਼ੀ ਵੇਚਣ ਦਾ ਕੰਮ ਕਦੋਂ ਕੀਤਾ?
ਇਹ ਹੋ ਗਏ 30-25 ਸਾਲ ਜੀ।
30-32 ਸਾਲ ਤੋਂ ਤੂੰ ਸਬਜ਼ੀ ਵੇਚਦੀ ਹੈ?
ਹਾਂਜੀ। ਸਬਜ਼ੀ ਵੇਚਦੇ ਆ ਜੀ।
ਆਪ ਇਹ ਰੇਹੜੀ ਲੈ ਕੇ ਹੈ?
ਹਾਂਜੀ, ਰੇਹੜੀ ਤੇ ਜੀ।
ਤੇ ਕੀ ਮਤਲਬ ਹੁਣ ਤੁਹਾਡੀ ਉਮਰ ਕਿੰਨੀ ਹੈ?
ਹੈਗੇ 60-70 ਸਾਲ ਦੀ, 70 ਸਾਲ ਦੀ ਤਾਂ ਹੈਗੀ, ਉੱਤੇ ਤਾਂ ਚੱਕਦੀ ਹੋਵੇ ਪੁੱਤ।
ਉੱਤੇ ਦਾ ਬੇਸ਼ੱਕ ਦੀ ਹੋਵੇ।
ਹਾਂਜੀ।
ਇੰਨੀ ਉਮਰ ਦੇ ਵਿੱਚ ਵੀ ਇਹ ਕਿਉਂ ਰੇਹੜੀ?
ਗਰੀਬੀ ਪੁੱਤ।
ਗਰੀਬੀ ਹੈ।
ਹਾਂਜੀ।
ਕੀ ਕਾਰਨ ਹੈ? ਤੁਹਾਡੇ ਪਤੀ ਕੀ ਕਰਦੇ ਆ?
ਪਤੀ ਗੁਜ਼ਰਿਆ ਹੋਇਆ ਜੀ, 4 ਸਾਲ ਹੋ ਗਏ।
4 ਸਾਲ ਹੋ ਗਏ।
ਹਾਂਜੀ।
ਤੇ ਤੁਹਾਡੇ ਬੱਚੇ ਕਿੰਨੇ ਆ?
ਬੱਚੇ 4 ਨੇ ਜੀ।
ਚਾਰ ਚਾਰੇ ਕੌਣ, ਗੁੱਡੀਆਂ ਜਾਂ
ਇੱਕ ਗੁੱਡੀ ਹੈ ਜੀ, 2 3 ਮੁੰਡੇ ਨੇ ਜੀ।
ਤਿੰਨ ਮੁੰਡੇ ਨੇ।
ਹਾਂਜੀ।
ਤੇ ਫਿਰ ਤੁਹਾਨੂੰ ਕੰਮ ਕਰਨ ਦੀ ਕਿਉਂ ਲੋੜ ਪੈਂਦੀ ਹੈ?
ਉਹ ਆਏ ਜੀ ਵੀ ਬੈਠਾਂਗੇ ਤਾਂ ਗੁੱਡ ਰਹਾਂਗੇ, ਜਵਾਕਾਂ ਮੂਹਰੇ ਹੱਥ ਨਹੀਂ ਅੱਡਣੇ ਪੈਂਦੇ ਜੀ।
ਕੱਢਣੇ ਪੈਂਦੇ।
ਹਾਂਜੀ।
ਤੇ ਫਿਰ ਤੁਸੀਂ ਤੁਹਾਡੇ ਮਤਲਬ ਜਿਵੇਂ ਬੱਚੇ ਆ, ਉਹ ਨਹੀਂ ਰੋਟੀ ਦਿੰਦੇ?
ਰੋਟੀ ਆਪਦੀ ਜੋ ਮਹਿੰਗਾਈ ਹੈ ਜੀ, ਜਵਾਕਾਂ ਦਾ ਲੋਟ ਨਹੀਂ ਹੁੰਦਾ, ਪੜ੍ਹਾਈ ਆ ਕਿਹੜਾ ਅੱਜ ਕੱਲ੍ਹ ਦੇ ਮਾਹੌਲ ਜਵਾਕ ਤੁਹਾਨੂੰ ਪਤਾ ਹੀ ਹੈ ਜੀ।
ਹੂੰ ਹੂੰ ਇੰਨੀ ਉਮਰ 'ਚ ਰੇਹੜੀ ਖਿੱਚਣੀ?
ਖਿੱਚਣੀ ਪੈਂਦੀ ਆ, ਗਰੀਬੀ ਕੰਮ ਕਾਰ ਕਰਾਉਂਦੀ ਆ ਪੁੱਤ।
ਗਰੀਬੀ ਗੱਲ ਔਖਾ ਤਾਂ ਬਹੁਤ ਹੋ ਜਾਂਦਾ।
ਔਖਾ ਪੁੱਤ, ਹੱਥ ਨੇ ਪੈਰ ਦੁਖਦੇ ਨੇ।
ਪੈਰ ਦੁਖਦੇ ਨੇ, ਸਰੀਰ ਕਿਰਾਂ ਤਾਂ ਭੰਨਿਆ ਜਾਂਦਾ ਉਹ ਸਾਰਾ ਹੀ।
ਹਾਂਜੀ। ਹਾਂਜੀ, ਹੱਥ ਨਾਲ ਐਂ ਲੱਗਦਾ ਵੀ ਤੜਕੇ ਨੂੰ ਜਾਈਏ ਨਾ, ਤੜਕੇ ਫੇਰ ਮੂੰਹ ਨੂੰ ਬਣਾਉਣਾ ਪੈਂਦਾ ਜੀ ਵੀ ਵਗ ਜਾਈਏ।
ਫਿਰ ਮੂਡ ਬਣਾਉਣਾ ਪੈਂਦਾ ਹੈ।
ਹਾਂਜੀ।
ਕਦੋਂ ਫਿਰ ਸਬਜ਼ੀ ਕਿਵੇਂ ਲੈ ਕੇ ਆਉਣੇ ਤੁਸੀਂ?
ਤੜਕੇ 5 ਵਜੇ ਜਾਂਦੇ ਆ ਜੀ ਬਰਨਾਲੇ ਤੋਂ।
ਕਿ ਬਰਨਾਲੇ ਤੋਂ
ਹਾਂਜੀ, ਫਿਰ ਇੱਥੇ ਗਲੀਆਂ 'ਚ ਵੇਚਦੇ ਆ ਜੀ।
ਉੱਥੋਂ ਲਿਆ ਕੇ ਫਿਰ ਗਲੀਆਂ 'ਚ ਵੇਚਦੇ ਹੈ।
ਹਾਂਜੀ, ਗਲੀਆਂ 'ਚ ਵੇਚਦੇ ਆ।
ਕਿੰਨੇ ਵਜੇ ਤੱਕ ਵੇਚਦੀਆਂ ਵਾ?
ਇੱਥੋਂ ਤੜਕੇ ਵੱਜ ਕੇ 8 ਵੱਜ ਜਾਂਦੇ ਜੀ, 11 ਕੁ ਵਜੇ ਤਾਈਂ ਵੇਚਦੇ ਆ, ਫਿਰ 3:30 3 ਹੋ ਜਾਂਦੇ ਨੇ।
ਫਿਰ 3:30 3 ਹੋ ਜਾਂਦੇ ਆ।
ਹਾਂਜੀ, ਫਿਰ ਆਥਣ ਤਾਈਂ ਵੇਚਦੇ ਨੇ, 6 ਵੀ ਵੱਜ ਜਾਂਦੇ, 7 ਵੀ ਵੱਜ ਜਾਂਦੇ ਨੇ।
ਕਿੰਨੇ ਦੀ ਸਬਜ਼ੀ ਲੈ ਕੇ ਆਉਣੀ ਹੁੰਦੀ ਆ?
ਸਬਜ਼ੀ ਲੈ ਆਉਂਦੇ ਆ ਜੀ, ਕੋਈ 2-3 2000 ਦੀ ਵੀ ਲੈ ਆਉਂਦੇ ਹਾਂ, 3 ਦੀ ਵੀ ਲੈ ਆਉਂਦੇ ਹਾਂ ਜੀ।
ਤਿੰਨ ਦੀ।
ਫਿਰ ਬਸ ਦਿਹਾੜੀ ਕੋਈ ਪੈਂਦੀ ਹੈ ਜੀ, ਰੁਪਈਆ ਰੁਪਈਆ ਨਿਕਲਦੇ, ਮਹਿੰਗਾਈ ਆ।
ਮਹਿੰਗਾਈ ਚ ਕਈ ਵਾਰ ਪੱਲੇ ਹੀ ਪੈ ਜਾਂਦੀ ਹੋਊਗੀ।
ਹਾਂਜੀ, ਜਦੋਂ ਮੀਂਹ ਪੈਂਦਾ ਪੱਲੇ ਵੀ ਪੈ, ਕੱਲ੍ਹ ਮੀਂਹ ਪੈਂਦਾ ਸੀ, ਪੱਲੇ ਪੈ ਗਏ ਜੀ।
ਪੱਲੇ ਪੈ ਗਏ ਹੈ।
ਹਾਂਜੀ।
ਮਤਲਬ ਐ ਕਿ ਕਦੋਂ ਦੀ ਕੰਮ, ਮਤਲਬ ਕਿ ਉਮਰ ਤੇਰੀ 70 75 ਸਾਲ ਹੋ ਗਈ, ਤੂੰ ਕਿੰਨੇ ਚਿਰ ਦੀ ਕੰਮ 'ਚ ਪਈ ਹੋਈ ਹੈ
ਹਾਂਜੀ, ਇਹਨੂੰ ਹੋ ਗਏ 30 ਸਾਲ ਜੀ।
ਇਹ ਕੰਮ 'ਚ?
ਹਾਂਜੀ, 30 ਸਾਲ।
ਉਦੋਂ ਪਹਿਲਾਂ?
ਉਦੋਂ ਪਹਿਲਾਂ ਬਸ ਮਾੜਾ ਮੋਟੀ ਘਰੇ ਕਰਦੇ ਸੀ, ਪਸ਼ੂ ਦੀ ਜੀ, ਜੀਰੀ ਜੂਰੀ ਲਾ ਲੈਂਦੇ ਸੀ। ਜੀਰੀ ਦਾ ਵੀ ਉਦੋਂ ਭਾਅ ਕੀ ਸੀ ਜੀ, 70 ਕੁ, 60-70 ਰੁਪਈਏ ਹੁੰਦੇ ਸੀ ਕਿੱਲੇ ਦੇ, ਉਹ 'ਤੇ ਲਾਈ ਹੈ ਜੀ।
ਹੂੰ ਉਹ ਤੇ ਲਈ।
ਹਾਂਜੀ।
ਤੇ ਮਾਂ ਤੂੰ ਮਤਲਬ ਜਿਵੇਂ ਇਹ ਕੰਮ ਕਰਦੀ ਆ, ਜਵਾਕ ਨਹੀਂ ਕਹਿੰਦੇ ਵੀ ਹੁਣ ਤੂੰ ਬਹਿ ਜਾ?
ਉਹ ਜਵਾਕ ਤੈਨੂੰ ਪਤਾ ਹੀ ਅੱਜ ਕੱਲ੍ਹ ਕਿਹੜੇ, ਉਹ ਆਪੋ ਆਪਦੇ ਚੁੱਲ੍ਹਿਆਂ ਦੇ ਨੇ ਜੀ, ਚੱਲ ਆਪਦੇ ਠੀਕ ਨੇ, ਮੈਂ ਕਿਸੇ ਦੇ ਮੂਹਰੇ ਹੱਥ ਨਹੀਂ ਅੱਡਦੀ। ਮੈਂ ਇਕੱਲੀ ਹਾਂ ਜੀ।
ਹੂੰ
ਮੇਰੀ ਹੁਣ ਆਮਲੀਆਂ ਨੇ ਕਣਕ ਵੀ ਚੱਕ ਲਈ ਜੀ, ਘਰੇ ਕਣਕ ਵੀ ਖਾਣ ਨੂੰ ਨਹੀਂ।
ਕਣਕ ਵੀ ਚੱਕ ਕੇ ਲੈ ਗਏ ਹੈਂ।
ਹਾਂ, ਕਣਕ ਚੱਕ ਕੇ ਲੈ ਗਈ।
ਮਤਲਬ ਤੂੰ ਇੱਧਰ ਆ ਜਾਂਦੀ ਆ ਮਗਰੋਂ,
ਹਾਂਜੀ, ਹਾਂ, ਮਗਰੋਂ ਕਣਕ ਲੈ ਗਈ ਜੀ।
ਮਤਲਬ ਕਣਕ ਹੀ ਚੱਕੀ ਗਈ ਤਾਂ ਫਿਰ ਰੋਟੀ ਦਾ ਤਾਂ ਵੈਸੇ ਹੀ ਔਖਾ ਹੋ ਜਾਂਦਾ।
ਹੋਰ ਰੋਟੀ ਦਾ ਔਖਾ ਜੀ,
ਹੂੰ ਆ ਰੇਹੜੀ ਤਾਂ ਚੰਗੇ ਭਲੇ ਬੰਦੇ ਨੂੰ, ਸਾਡੇ ਵਰਗੇ ਬੰਦੇ ਨੂੰ ਖਿੱਚਣੀ ਔਖੀ ਹੋ ਜਾਂਦੀ, ਤੇ ਤੂੰ ਇੰਨੀ ਉਮਰ ਦੇ ਵਿੱਚ
ਫਿਰ ਖਿੱਚਣੀ ਪੈਂਦੀ ਆ, ਢਿੱਡ ਕਾਰੇ ਕਰਾਉਂਦਾ ਪੁੱਤ,
ਢਿੱਡ ਕਰ।
ਗਰੀਬੀ ਆ।
ਹੂੰ
ਜੇ ਬਾਹਰ ਲੱਗਦਾ ਹੁੰਦਾ ਕਣਕ ਕਾਹਨੂੰ ਚੱਕਦੇ, ਕੰਧ ਵੀ ਡਿੱਗੀ ਪਈ ਆ, ਜਿੱਥੇ ਬੈਠੀ ਤੇ ਉਹ ਵੀ ਡਿੱਗ ਗਿਆ ਪਿਆ ਪੁੱਤ।
ਉਹ ਵੀ ਡਿੱਗਿਆ ਪਿਆ ਹੈ। ਮਤਲਬ ਘਰ ਦੇ ਬੁਰੇ ਹਾਲ ਹੀ ਹੈ।
ਹਾਂਜੀ, ਬੁਰਾ ਹਾਲ ਆ।
ਤੂੰ ਕੱਲੀ ਐ ਇਸ ਏਰੀਏ 'ਚ ਸਬਜ਼ੀ ਜਿਹੜੀ ਬੁੜੀ ਵੇਚਦੀ ਆ ਕਿ ਹੋਰ ਵੀ ਹੈਗੀਆਂ?
ਨਾ, ਇੱਥੋਂ ਕੱਲੀ ਆਈ ਜੀ ਮੈਂ।
ਜਿਹੜੀ ਰੇਹੜੀ ਲਾ ਕੇ ਸਬਜ਼ੀ ਵੇਚਦੀ ਹੈ।
ਹਾਂ, ਸਬਜ਼ੀ ਵਜੋਂ।
ਫਿਰ ਮਤਲਬ ਰਾਤ ਨੂੰ ਕਿੰਨੇ ਵਜੇ ਜਾਂਦੀ ਹੈ ਘਰੇ ਤੂੰ?
ਤੜਕੇ ਮੈਂ ਆਥਣੇ ਵਗ ਜਾਂਦੀ, 7 ਵੀ ਵੱਜ ਜਾਂਦੇ ਨੇ ਜੀ, 8 ਵੀ ਵੱਜ ਜਾਂਦੇ ਨੇ।
ਹਾਂ, 8 ਹੀ ਵੱਜ ਜਾਂਦੇ।
ਹਾਂ ਜੀ।
8 ਵਜੇ ਜਾਂਦੀ ਆ, ਫਿਰ ਤੜਕੇ ਨੂੰ ਫਿਰ 5 ਵਜੇ ਨੂੰ,
ਤੜਕੇ ਫੇਰ ਜਾਣਾ ਪੈਂਦਾ 5 ਵਜੇ ਜੀ।
5 ਵਜੇ ਨੂੰ ਉੱਥੇ ਫਿਰ ਜਾਣਾ ਪੈਣਾ ਹੈ।
ਹਾਂਜੀ।
ਸਾਰਾ ਦਿਨ ਹੀ ਇਹ ਲੰਘ ਜਾਂਦਾ ਹੈ।
ਸਾਰਾ ਦਿਨ ਹੀ ਲੰਘ ਜਾਂਦਾ ਜੀ।
ਕੋਈ ਆਉਂਦਾ ਸੁੱਖ ਦਾ ਸਾਹ ਆਇਆ ਕਦੇ?
ਨਾ ਜੀ, ਸੁੱਖ ਦਾ ਥਾਂ ਤਾਂ ਹੁਣ ਗਾਹਾਂ ਜਾ ਕੇ ਆਊਗਾ ਜੀ।
ਇੱਥੇ ਹੈ ਨਹੀਂ। ਅੰਮ੍ਰਿਤ ਕਦੋਂ ਛਕਿਆ ਸੀ?
ਅੰਮ੍ਰਿਤ ਨੂੰ ਮੈਨੂੰ 20 ਸਾਲ ਹੋ ਗਏ ਜੀ।
20 ਸਾਲ। ਜਦੋਂ ਬਜ਼ੁਰਗ ਜਿਉਂਦੇ ਸੀ ਉਦੋਂ ਵੀ ਫਿਰ ਤੂੰ ਨਾਲ ਕੰਮ ਕਰਦੇ ਸੀਗੇ?
ਹਾਂਜੀ, ਨਾਲ ਕਰਦੀ ਤੀ।
ਬਜ਼ੁਰਗ ਉਦੋਂ ਕੀ ਕਰਦੇ ਹੁੰਦੇ ਸੀ?
ਦਿਹਾੜੀ ਵਗ ਜਾਂਦੇ ਸੀ ਜੀ।
ਉਹ ਦਿਹਾੜੀ ਬਾਈ, ਤੂੰ ਸਬਜ਼ੀ ਵੇਚਦੀ ਸੀ।
ਹਾਂਜੀ।
ਤੇ ਮਤਲਬ ਇਹ 'ਚ ਜਿਵੇਂ ਹੁਣ ਮਤਲਬ ਇਕੱਲੇ ਨੂੰ ਬੰਦੇ ਨੇ ਰੋਟੀ ਤਾਂ ਖਾਣੀ ਹੁੰਦੀ, ਨਾਲ ਬਿਮਾਰੀਆਂ ਠਮਾਰੀਆਂ, ਕੁੜੀ ਵੀ ਹੈ ਤੇਰੇ ਆਉਂਦੀ ਆ, ਉਹਨੇ ਵੀ ਆਉਣਾ ਹੁੰਦਾ।
ਸੌ ਭਜਨ। ਹਾਂ, ਕੁੜੀ ਵੀ ਉਹਨਾਂ ਆਉਣਾ ਜਾਣਾ ਜੀ।
ਹਾਂ।
ਉਹਨਾਂ ਨੂੰ ਵੀ ਮਾੜਾ ਮੋਟਾ ਫਿਰ ਜੇ ਨਹੀਂ ਵੀ ਹੁੰਦਾ, ਚੱਲ ਅੱਜ ਕੱਲ੍ਹ ਦੇ ਜਮਾਈ ਤੈਨੂੰ ਪਤਾ ਹੀ ਆ ਪੁੱਤ, ਉਹ ਉਦੋਂ ਭਾਲਦੇ ਨੇ ਮੈਨੂੰ ਤੇ ਉਹ ਉਦੋਂ ਆਪ ਭਾਲਦੇ ਮੈਨੂੰ। ਹੁਣ ਇੰਨੇ ਕਿੰਨੇ ਕੁ ਬਣਦੇ ਨੇ ਪੁੱਤ, ਦਿਹਾੜੀ ਕੋਈ ਚੱਲਦੀ ਹੈ।
ਦਿਹਾੜੀ ਇੰਨਾ ਹੰਬ ਕਿੱਦਾਂ?
ਹੂੰ ਹੂੰ ਹੂੰ।
ਸਬਜ਼ੀ ਤਾਂ ਇਹ ਵੀ ਹੈ, ਸਬਜ਼ੀ ਤਾਂ ਇਹ ਵੀ ਕਹਾਵਤ ਕਹਿੰਦੇ ਜਾਂ ਤਾਂ ਮੈਨੂੰ ਵੇਚ ਦੇ, ਜਾਂ ਨਹੀਂ ਮੈਂ ਤੈਨੂੰ ਵੇਚ ਦੂੰ।
ਹਾਂਜੀ।
ਜੇ ਵੇਗੀ ਵੇਗੀ ਨਹੀਂ ਹੱਥ ਨੂੰ ਤੇਰੇ ਪੱਲੇ ਪੈ ਜਾਣੀ ਹੈ।
ਨਹੀਂ ਨਹੀਂ, ਪੱਲੇ ਪੈ ਜਾਂਦੇ ਨੇ।
2-3 ਹਜ਼ਾਰ ਦੀ ਸਬਜ਼ੀ ਲਿਆਉਣੀ, ਕੋਈ 200-400 ਰੁਪਇਆ ਬਣਦਾ ਵਿੱਚੋਂ,
ਹਾਂਜੀ, ਤੇ 350 ਵੀ ਬਣ ਜਾਂਦਾ, ਕਦੇ 400 ਵੀ ਬਣ ਜਾਂਦਾ, ਬਸ ਇੰਨੇ ਕੁ ਹੀ ਬਣਦੇ ਨੇ।
ਇੰਨੇ ਕੀ ਬਣਦੇ। ਤੇ ਤੜਕੇ ਜਾਣਾ ਵੀ ਸਦੀਹਾ ਪੈਂਦਾ।
ਹਾਂ, ਤੜਕੇ ਜਾਣਾ ਪੈਂਦਾ 5 ਵਜੇ ਜੀ।
ਤੇ ਉਹ ਸਿਹਤ ਕਿਵੇਂ, ਬਿਮਾਰੀਆਂ ਉਹ ਤੋਂ ਬਚੀ ਆ ਕਿ ਹਜੇ ਨਹੀਂ?
ਉਹ ਸਾਹ ਦੀ ਪ੍ਰੋਬਲਮ ਵਿੱਚ ਦਵਾਈ ਲਈ ਹੈ ਜੀ।
ਸਾਹ ਦੀ ਪ੍ਰੋਬਲਮ।
ਹਾਂਜੀ।
ਜੀ ਕਰਦਾ ਵੀ ਐਂ ਟਿਕ ਕੇ ਬਹਿ ਜਾ, ਹੁਣ ਬਹੁਤ ਕੰਮ ਕਰ ਲਿਆ।
ਪੁੱਤ ਟਿਕਿਆ ਨਹੀਂ ਜਾਂਦਾ, ਕੀ ਕਰਾਂ ਮੈਂ, ਦਵਾਈ ਕੌਣ ਲਵਾਊਗਾ?
ਰੋਟੀ ਪਾਣੀ ਵੀ।
ਹੱਥ ਨੇ ਤਾਂ ਬਥੇਰਾ ਜੀ ਕਰਦਾ ਵੀ ਤੜਕੇ ਨੂੰ ਨਾ ਜਾਈਏ, ਤੜਕੇ ਫੇਰ ਮੂੰਹ ਬਣਾਉਣਾ ਪੈਂਦਾ ਪੁੱਤ।
ਅੱਛਾ, ਬਹੁਤ ਜੀ ਕਰਦਾ ਹੈ, ਭੰਨੀ ਜਾਂਦੀ ਹੋਏਗੀ
ਹਾਂ ਹਾਂ, ਪੰਨੀ ਪੁੱਤ, ਪਰ ਐਂ ਦੁਖਦੇ ਨੇ ਜਿਵੇਂ ਪਾਕ ਪਈ ਹੁੰਦੀ ਆ ਪੁੱਤ।
ਤੁਰ ਤੁਰ ਕੇ ਹੈ, ਖਿੱਚ ਖਿੱਚ ਕੇ।
ਹਾਂਜੀ।
ਗਰੀਬੀ ਨੇ ਖਹਿੜਾ ਛੱਡਿਆ?
ਗਰੀਬੀ, ਜੇ ਗਰੀਬੀ ਚੱਕੀ ਜਾਂਦੀ ਪੁੱਤ, ਫਿਰ ਆਹ ਕਾਹਨੂੰ ਚੱਕਦੇ, ਗਰੀਬੀ ਆ ਜੀ ਤਾਂ।
ਖਹਿੜਾ ਨਹੀਂ ਛੱਡਦੀ ਹੈ ਇਹ।
ਹਾਂ ਜੀ, ਤਾਂ ਬਥੇਰਾ ਕਰਦਾ ਪੱਖੇ ਥੱਲੇ ਬੈਠੇ ਰਹੀਏ ਪੁੱਤ, ਫਿਰ ਗਰੀਬੀ ਆ।
ਜਿਵੇਂ ਹੁਣ ਇੰਨੀ ਗਰਮੀ ਹੁੰਦੀ ਹੈ, ਜਾਨ ਹੀ ਕੱਢ ਦਿੰਦੀ ਹੁਣ ਤਾਂ।
ਹੋਰ ਜਾਨ ਕੱਢ ਦਿੰਦੇ ਪੁੱਤ, ਜਿਵੇਂ ਮੀਂਹ ਪੈਂਦਾ ਐ ਮੁੜਕਾ ਚ ਆਉਂਦਾ। ਗਰੀਬੀ ਕਰ ਕਰਾਉਂਦੇ ਪੁੱਤ, ਨਹੀਂ ਕਿਸੇ ਦਾ ਕਿਹੜਾ ਜੀ ਕਰਦਾ ਹੁੰਦਾ।
ਮਤਲਬ 30 ਸਾਲ ਤੋਂ ਤੈਨੂੰ ਆਹ ਕੰਮ 'ਚ ਹੋ ਗਏ ਹੈ, 30 ਸਾਲ ਹੁਣ ਮਤਲਬ ਤੂੰ ਹੰਭ ਗਈ ਆ ਜੇ ਕਹਿਣਾ ਹੋਵੇ ਹੈਂ, ਕੰਮ ਕਰ ਕਰਕੇ ਹੈਂ।
ਹਾਂਜੀ, 30 ਸਾਲ ਹੋ ਗਏ। ਹਾਂਜੀ, ਹੰਬ ਗਈ ਜੀ ਕੰਮ ਕਰਕੇ।
ਇਹ ਵੀ ਤਾਂ ਹੁਣ ਮਤਲਬ ਇਹ ਚ ਵੀ, ਇਹਦੇ ਚ ਵੀ ਕਿਹੜਾ ਆਇਆ ਵੀ ਤੇਰੀ ਨਾਲ ਦੀ ਨਾਲ ਹੀ ਵਿਕ ਜਾਂਦੀ ਹੋ, ਬਸ ਮੱਥਾ ਮਾਰਨਾ ਪਿਆ।
ਹੋ ਤਾਂ ਉਹ 'ਚੋਂ ਛਾਂਟਣੀ ਪੈਂਦੀ ਆ ਪੁੱਤ, ਪਹਿਲਾਂ ਘੰਟਾ ਤਾਂ ਛਾਂਟਣ ਤੇ ਲੱਗ ਜਾਂਦਾ, ਜਿਹੜੀ ਖਰਾਬ ਹੁੰਦੀ ਉਹ ਵੀ ਕੱਢਣੀ ਪੈਂਦੀ ਪਈ ਆ, ਫਿਰ ਜਿਹੜਾ ਪੱਕਾ ਪੁੱਕਾ ਹੁੰਦਾ ਉਹ ਵੀ ਕੱਢਣਾ ਪੈਂਦਾ।
ਉਹ ਵੀ ਪੱਕਾ ਪੁੱਕਾ ਵੀ ਕੱਢਣਾ, ਫਿਰ ਆਪਦੇ ਕੋਲੇ ਹੀ ਪੱਕਾ ਬਚ ਜਾਂਦਾ ਹੋਊ ਜੀ।
ਹਾਂ, ਉਹ ਵੀ ਬਚ ਜਾਂਦਾ ਪੁੱਤ।
ਮਤਲਬ ਕੁੱਲ ਮਿਲਾ ਕੇ ਦਿਹਾੜੀ ਪੱਲੇ ਪੈਂਦੀ ਹੈ।
ਹਾਂ, ਦਿਹਾੜੀ ਪੱਲੇ ਪੈਂਦੀ ਪੁੱਤ।
ਇਹੀ ਕਰਦੇ ਕਿ ਨਰੇਗਾ 'ਚ ਵੀ ਜਾਂਦੇ ਕਿ ਇਕੱਲਾ
ਨਾ, ਨਰੇਗਾ 'ਚ ਤਾਂ ਇੱਥੇ ਕੰਮ ਚੱਲਦਾ ਨਹੀਂ ਪੁੱਤ, ਸ਼ਹਿਰ ਆ ਗਿਆ।
ਸ਼ਹਿਰ ਆ ਗਿਆ ਸੱਚ ਨਾ ਇਹ।
ਹਾਂ, ਸ਼ਹਿਰ ਆ ਗਿਆ, ਕੰਮ ਚੱਲਦਾ ਨਹੀਂ।
ਤਾਂ ਕਰਕੇ ਆਹ ਕੰਮ ਵੀ ਹੈ ਨਾ।
ਤਾਂ ਕਰਨ ਕੇ ਕਰਨਾ ਪਿਆ।
ਬਿਲਕੁਲ ਸਹੀ ਹੈ।
ਹੋਰ।
ਹੁਣ ਇਹ ਆ ਵੀ ਮਤਲਬ ਘਰ ਦਾ ਗੇਟ ਵੀ ਹੈ ਨਹੀਂ?
ਘਰ ਦਾ ਕੰਧ ਡਿੱਗੀ ਪਈ ਆ ਪੁੱਤ, ਸ਼ਟਰ ਡਿੱਗਿਆ ਪਿਆ, ਸ਼ਟਰ ਵੀ ਡਿੱਗਿਆ ਪਿਆ, ਬੈਠਣ ਨੂੰ ਹੋਈ ਨਹੀਂ।
ਕੰਧ ਡਿੱਗੀ ਪਈ ਹੈ। ਬੈਠਣ ਨੂੰ ਹੈ ਨਹੀਂ ਹੈ। ਘਰ ਕਿੰਨੀ ਕੁ ਦੂਰ ਆ ਤੇਰਾ?
ਘਰ ਬਾਬਾ ਬਾਟਾ ਪੁੱਤ ਇੱਥੇ।
ਅੱਛਾ। ਹੁਣ ਤੂੰ ਸਬਜ਼ੀ ਵੇਚਣੀ ਹੈ, ਘਰੇ ਚੱਲੀ ਹੈ?
ਸਬਜ਼ੀ ਵੇਚਦੀ ਵੇਚਦੀ ਜਾਊਂ ਪੁੱਤ।
ਵੇਚਦੀ ਵੇਚਦੀ ਜਾਏਂਗੀ ਹੈਂ।
ਹਾਂਜੀ।
ਠੀਕ ਹੈ, ਠੀਕ। ਤੇ ਘਰ ਦੇਖਣਾ ਹੋਵੇ ਤੇਰਾ ਫਿਰ ਕਿਵੇਂ ਦੇਖੀਏ?
ਵਗ ਜੇ ਪੁੱਤ, ਉੱਥੇ ਮੁੰਡਾ ਹੋ ਖਰੇ ਪੋਤਾ ਹੋ ਦਿਖਾ ਦੂਗਾ, ਐਂ ਕਹਿੰਦੇ ਵੀ ਮੋੜ ਵਾਲੀ ਦੇ ਘਰੇ ਜਾਣਾ।
ਮੋੜ ਵਾਲੀ ਦੇ ਘਰੇ, ਠੀਕ ਹੈ। ਪਿੰਡ ਦੇ ਵਿੱਚ ਵੀ ਤੂੰ ਸਬਜ਼ੀ ਉਦੋਂ ਵੇਚਦੀ ਆ, ਉਦੋਂ ਫਿਰ ਤੈਨੂੰ ਕੀ ਨਾਂ ਨਾਲ ਜਾਣਦੇ ਆ?
ਬਸ ਆ ਮੋੜ ਵਾਲੀ ਕੋਈ ਕਹਿੰਦੇ ਨੇ ਪੁੱਤ।
ਮੋੜਾਂ ਵਾਲੀ ਕਹਿੰਦੇ ਆ, ਹੈਂ?
ਹਾਂ।
ਠੀਕ ਹੈ। ਉਹ ਲੋਕਾਂ ਨੇ ਉਹ ਠੀਕ ਮਿਲਦਾ, ਸਬਜ਼ੀ ਸੁਬਜ਼ੀ ਲੈ ਲੈਂਦੇ ਆ?
ਹਾਂ, ਲੈ ਲੈਂਦੇ ਨੇ ਪੁੱਤ।
ਠੀਕ ਹੈ।
ਜਿਨ੍ਹਾਂ ਦੇ ਮਨ ਪੁੱਛ ਪੈਂਦੀ ਆ, ਸਾਰੇ ਲੈ ਲੈਂਦੇ ਨੇ ਸਬਜ਼ੀ।
ਤੂੰ ਕੀ ਚਾਹੁੰਦੀ ਕੀ ਆ ਮਾਂ, ਮਤਲਬ ਵੀ ਕੀ ਤੇਰੀ ਕਿਸ ਤਰੀਕੇ ਨਾਲ ਮਦਦ ਹੋ ਸਕੇ?
ਮਦਦ ਪੁੱਤ ਮੇਰਾ ਘਰ ਪੈ ਜੇ ਮਾੜਾ ਮੋਟਾ ਕੋਈ, ਮੇਰਾ ਮਾੜੀ ਮੋਟੀ ਪੈਨਸ਼ਨ ਲੱਗ ਜੇ।
ਪੈਨਸ਼ਨ ਤੇਰੀ ਲੱਗੀ ਨਹੀਂ?
ਪੈਨਸ਼ਨ 1500 ਆਉਂਦਾ ਪੁੱਤ, ਉਹ ਤਾਂ ਉਦੋਂ ਵੀ ਪਹਿਲਾਂ ਚੱਲ ਜਾਂਦੇ ਨੇ ਬਿਮਾਰੀ
ਉਹਦਾ ਤਾਂ ਕੋਈ ਫਾਇਦਾ ਨਹੀਂ। ਮਤਲਬ ਇਹ ਤੇਰੀ ਇੱਛਾ ਹੈ ਵੀ ਤੇਰਾ ਇੰਨਾ ਕੁ ਹੋ ਜੇ, ਹੈਂ?
ਹਾਂ, ਇੰਨਾ ਕੁ ਹੋ ਜੇ ਪੁੱਤ। ਘਰ ਜਿਹੜਾ ਸ਼ਟਰ ਆ ਉਹ ਵੀ ਡਿੱਗਿਆ ਪਿਆ ਪੁੱਤ, ਬਾਹਰੇ ਵਾਂਗੂ ਬੈਠੀ ਆ।
ਮਤਲਬ ਤੂੰ ਅੰਮ੍ਰਿਤ ਛਕਿਆ, ਪਾਠ ਕਰਨ ਦਾ ਟਾਈਮ ਲੱਗ ਜਾਂਦਾ ਕਿ ਨਹੀਂ?
ਕਿੱਥੇ ਲੱਗਦਾ ਪੁੱਤ, ਜਦੋਂ ਪਾਠ ਦਾ ਟਾਈਮ ਹੁੰਦਾ ਉਦੋਂ 5 ਵੱਜ ਜਾਂਦੇ ਨੇ, ਉਦੋਂ ਫਿਰ ਉੱਧਰ ਦਾਲਾ ਚੱਕ ਜਾਣਾ ਪੈਂਦਾ ਪੁੱਤ।
ਅਸਲ ਤਾਂ ਕਿਰਤੀ ਬੰਦੇ ਤਾਂ ਇਹੀ ਹੁੰਦੇ ਆ। ਅਸਲ ਜੇ ਜਿਹਨੂੰ ਗੁਰੂ ਨਾਨਕ ਨੇ ਆਪਦੇ ਸਿੱਖ ਕਿਹਾ, ਮਤਲਬ ਉਹ ਦਰਸ਼ਨ ਤੁਹਾਨੂੰ ਇਹਨਾਂ ਲੋਕਾਂ ਚੋਂ ਮਿਲਣਗੇ ਜਿਹੜੇ ਕਿਰਤ ਕਰਦੇ ਆ, ਅੰਮ੍ਰਿਤ ਛਕਿਆ ਹੋਇਆ। ਗੁਰੂ ਨਾਨਕ ਇਹਨਾਂ ਲੋਕਾਂ 'ਚ ਵਸਦਾ, ਇਹ 'ਚ ਕੋਈ ਸ਼ੱਕ ਨਹੀਂ। ਨੀਚਾਂ ਅੰਦਰ ਨੀਚ ਜਾਤ, ਨੀਚੀ ਹੁਅਤ ਨੀਚ ਵਾਲੀ ਗੱਲ ਜਿਹੜੀ ਆ ਉਹ ਇੱਥੇ ਹੈ, ਇਹਨਾਂ ਲੋਕਾਂ ਦੇ ਵਿੱਚ ਹੈ ਕਿ ਇਹ ਗੁਰੂ ਦੇ ਸਿੱਖ ਹੈ ਜਿਹਨੂੰ ਦਸਵੇਂ ਪਾਤਸ਼ਾਹ ਨੇ ਨਵਾਜਿਆ। ਮਤਲਬ ਇੱਥੇ ਵਿਹਲੇ ਰਹਿਣ ਵਾਲੇ ਲੁਟੇਰੇ, ਡੇਰਿਆਂ 'ਚ ਬੈਠ ਕੇ ਲੁੱਟਣ ਵਾਲੇ ਲੋਕਾਂ ਨੂੰ, ਉਹ ਵੀ ਇੱਕ ਲੋਕ ਨੇ ਤੇ ਇਹ ਵੀ ਉਹ ਲੋਕ ਨੇ ਜਿਹੜੇ ਕਿਰਤ ਕਰਕੇ ਆਪਦੀ ਰੋਟੀ ਖਾਂਦੇ ਨੇ। ਮਤਲਬ ਉਹ ਗੁਰੂ ਨਾਲ ਜੁੜੀ ਵੀ ਹੈ?
ਹਾਂਜੀ।
ਹੈਂ?
ਗੁਰੂ ਨਾਲ।
ਕੋਈ ਡੇਰੇ ਡੋਰੇ ਤੇ ਕਿਤੇ ਨਹੀਂ?
ਨਾ ਜੀ।
ਗੁਰੂ ਤੇ ਹੀ ਓਟ ਹੈ।
ਹਾਂਜੀ, ਉਸੇ ਤੇ ਓਟ।
ਉਸੇ ਦੀ ਓਟ ਹੈ। ਗੁਰੂ ਫੜੂਗਾ ਬਾਂਹ?
ਫੜੂ ਜੀ, ਜਦੋਂ ਫੜੂਗਾ ਆਪੇ।
ਆਪੇ ਫੜੂਗਾ।
ਮਨ ਪ੍ਰਿਚ ਪਈ ਭੈਣ ਭਾਈ ਤੁਹਾਡੇ ਵਰਗੇ ਹੋਰ, ਉਹਨਾਂ ਦੇ ਮਨ ਪ੍ਰਿਚ ਪਈ ਤਾਂ ਹੋ ਜੂ ਕੰਮ ਪੁੱਤ।
ਤੂੰ ਇੱਕ ਮੈਂ ਦੇਖੀ ਤੇਰੀ ਕੋਈ ਮੁੰਡਾ ਕਹਿੰਦੀ ਮੈਨੂੰ ਮਾਰਦਾ ਕੁੱਟਦਾ, ਇਹੋ ਜਿਹੀ ਵੀ ਗੱਲ ਹੈ? ਹੈਂ?
ਇਹ ਚ ਨਾ ਪਏ ਪੁੱਤ।
ਠੀਕ ਹੈ, ਇਹ ਚ ਨਹੀਂ।
ਘਰ ਦਾ ਪੁੱਤ।
ਠੀਕ ਹੈ, ਠੀਕ ਹੈ। ਅਸੀਂ ਚਾਹੁੰਦੇ ਹਾਂ ਕਿ ਤੁਹਾਡੀ ਮਦਦ ਹੋਵੇ।
ਹੋ ਜੇ ਪੁੱਤ, ਧੰਨਵਾਦ ਤੁਹਾਡੇ।
ਤੁਹਾਡਾ ਕੋਈ ਬੈਂਕ ਖਾਤਾ ਹੈਗਾ?
ਬੈਂਕ ਖਾਤਾ ਹੈਗਾ ਪੁੱਤ।
ਮੈਨੂੰ ਉਹ ਦੇ ਦਿਓਗੇ ਤੁਸੀਂ?
ਦੇ ਦਿਆਂਗੇ ਪੁੱਤ।
ਹਾਂ, ਉਹ ਮੈਨੂੰ ਦੇ ਦਿਓ, ਮੈਂ ਚਲਾ ਦੂੰਗਾ ਨਾਲ।
ਠੀਕ ਆ ਪੁੱਤ।
ਠੀਕ ਹੈ ਨਾ? ਤੇ ਤੁਸੀਂ ਜ਼ਰੂਰ, ਅਸੀਂ ਚਾਹਾਂਗੇ, ਮਤਲਬ ਸਾਡਾ ਮਕਸਦ ਵੀ ਇਹ ਕਹਿਣ ਦਾ ਕਿ ਗੁਰੂ ਨਾਨਕ ਦੇ ਅਜਿਹੇ ਸੱਚੇ ਸਿੱਖ ਜਿਹੜੇ ਉਹਦੇ ਨਾਮ ਦਾ ਆਸਰਾ ਲੈ ਕੇ, ਜਿਹੜੀ ਉਹਦੇ ਚਲਾਏ ਮਾਰਗ ਤੇ, ਜਿਹ 'ਚ ਉਹਨਾਂ ਨੇ ਕਿਹਾ ਸੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਉਸ ਸਿਧਾਂਤ ਤੇ ਚੱਲਣ ਵਾਲੇ ਇਹ ਲੋਕ ਨੇ। ਬੇਬੇ ਦੀ ਉਮਰ ਆਪਾਂ ਸਾਰੇ ਦੇਖ ਹੀ ਰਹੇ ਹਾਂ, 70 ਸਾਲ ਦੇ ਕਰੀਬ ਉਮਰ ਹੈ ਤੇ ਆ ਰੇਹੜੀ ਖਿੱਚ ਕੇ ਸਬਜ਼ੀ ਵੇਚਦੀ ਹੈ। ਇਹ ਨਹੀਂ ਕਿ ਕੋਈ ਅੱਜ ਦੀ, 30 ਸਾਲ ਹੋ ਗਏ, ਪਰ ਹੁਣ ਉਮਰ ਜਵਾਬ ਦੇ ਗਈ। ਹੁਣ ਕਹਿੰਦੀ ਹੈ ਹੱਡ ਹੱਡ ਟੁੱਟਦਾ ਜਦੋਂ ਹੱਥ ਨੇ ਜਾਂਦੀ ਹਾਂ, ਜੀ ਕਰਦਾ ਸਵੇਰੇ ਕੰਮ ਤੇ ਨਾ ਜਾਵਾਂ। ਤਾਂ ਅਜਿਹੇ ਲੋਕਾਂ ਦੀ ਬਾਂਹ ਫੜਨ ਦੀ ਲੋੜ ਆ। ਅਸੀਂ ਵੀ ਇੰਨੀ ਦੂਰ ਆਏ ਸੀ ਕਿ ਕੰਮੀਆਂ ਦੇ ਵਿਹੜੇ ਦੇ ਵਿੱਚ ਉਹਨਾਂ ਲੋਕਾਂ ਦੇ ਹਾਲਾਤ ਜਿਹੜੇ ਦਿਨ ਰਾਤ ਧੱਕੇ ਖਾਂਦੇ ਆ, ਆਥਣ ਤੱਕ ਫਿਰ ਵੀ ਕੁਝ ਪੱਲੇ ਨਹੀਂ ਪੈਂਦਾ, ਤਾਂ ਉਹਨਾਂ ਦੀ ਗੱਲਬਾਤ ਜਿਹੜੀ ਆ ਉਹ ਤੁਹਾਡੇ ਤੱਕ ਪਹੁੰਚਾਈ ਜਾਵੇ। ਤਾਂ ਬੇਬੇ ਨਾਲ ਗੱਲਬਾਤ ਕੀਤੀ, ਉਮੀਦ ਹੈ ਤੁਹਾਨੂੰ ਗੱਲਬਾਤ ਚੰਗੀ ਲੱਗੇਗੀ। ਜੇਕਰ ਕੋਈ ਬੇਬੇ ਦੀ ਮਦਦ ਕਰਨੀ ਚਾਹੁੰਦਾ ਹੈ ਤਾਂ ਉਹ ਕਮੈਂਟ ਜਿਹੜੀ ਹੈ ਸਕਰੀਨ ਦੇ ਉੱਤੇ ਇਹਨਾਂ ਦਾ ਅਕਾਊਂਟ ਚੱਲਦਾ, ਜ਼ਰੂਰ ਕਰਿਓ।